ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਵਲੌਗ ਵਿੱਚ। ਤੇ ਅੱਜ ਦੀ ਸ਼ੁਰੂਆਤ ਮੈਂ ਪੰਜ ਵਜੇ ਕੀਤੀ ਹੈ। ਕੱਲ੍ਹ ਮੈਂ ਵੀਡੀਓ ਕੋਈ ਬਣਾਈ ਨਹੀਂ ਗੀ, ਪਰਸੋਂ ਵਾਲੀ ਥੋੜ੍ਹੀ ਜਿਹੀ ਪਈ ਸੀ, ਇੱਕ ਤਾਂ ਮੈਂ ਉਹ ਪਾਈ ਹੈਗੀ। ਤੇ ਬਾਹਰ ਮੀਂਹ ਆਈ ਜਾਂਦਾ ਹੈਗਾ। ਪੰਜ ਵੱਜ ਗਏ, ਪੰਜ ਵਜੇ ਵੀਡੀਓ ਚਲਾਈ ਹੈ। ਤੇ ਅੱਜ ਨਾ ਸਾਡੇ ਪਤਾ ਨਹੀਂ ਗੋਹ ਹੁੰਦੀ ਹੈ, ਪਤਾ ਨਹੀਂ ਕੀ ਹੈਗਾ ਉਹ, ਤੇ ਉਹ ਸਾਡੇ ਫਿਰਦੀ ਸੀਗੀ ਇੱਥੇ ਘਰੇ, ਤੇ ਮੈਂ ਤਾਂ ਬਾਹਰ ਹੀ ਨਿਕਲੀ ਜ਼ਿਆਦਾ। ਦੋ ਵਜੇ ਦੇਖੀ ਸੀਗੀ ਮੈਂ ਉਹ। ਲੈ ਸ਼ਨੀ ਨੂੰ ਫੜਾ ਗਿਆ ਲਿਫਾਫੇ ਚ ਪਾ ਕੇ। ਹਾਂਜੀ, ਅੱਜ ਫੇਰ ਮੈਂ ਬਣਾਉਂਗੀ ਗਵਾਰੇ ਦੀਆਂ ਫਲੀਆਂ। ਕੱਟ ਕੇ, ਧੋ ਕੇ, ਸਾਫ਼ ਕਰਕੇ ਰੱਖ ਲਈਆਂ, ਬਾਹਲਾ ਮੱਥਾ ਵੱਜਦਾ ਇਹਨਾਂ ਤੇ ਤਾਂ। ਤੇ ਇੱਧਰ ਆਪਣਾ ਤੜਕਾ ਜਿਹੜਾ ਪਿਆਜ਼ ਮਤਲਬ ਭੁੱਜੀ ਜਾਂਦੇ ਹੈਗੇ, ਤੇ ਹੁਣ ਆਪਾਂ ਫਟਾਫਟ ਬਣਾ ਲਾਂਗੇ ਗਵਾਰੇ ਦੀਆਂ ਫਲੀਆਂ। ਫਲੀਆਂ ਲੱਗਦੀਆਂ ਬਹੁਤ ਸਵਾਦ ਆ। ਤੇ ਭਾਂਡੇ ਮੈਂ ਮਾਂਜਤੇ ਸੀਗੇ, ਆਹ ਰਹਿ ਗਏ ਦੋ ਕੁ। ਹਾਂਜੀ, ਪਿਆਜ਼ ਆਪਣੇ ਭੁੱਜ ਗਏ। ਇਹਦੇ 'ਚ ਪਿਆਜ਼ ਵਾਹਵਾ ਸਾਰੇ ਪਾਉਣੇ ਪੈਂਦੇ ਆ। ਹੁਣ ਮੈਂ ਇਹਦੇ ਵਿੱਚ ਪਾਉਂਗੀ ਗਵਾਰੇ ਦੀਆਂ ਫਲੀਆਂ, ਇੱਕ ਹਰੀ ਮਿਰਚ ਗਿਰੀ, ਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਪਹਿਲਾਂ ਨਮਕ। ਮਿਰਚ ਵੀ ਮੈਂ ਹੁਣੀ ਪਾਉਂਗੀ, ਪਹਿਲਾਂ ਮੈਂ ਇਹਨੂੰ ਹਿਲਾ ਲਾਂਗੀ। ਹਾਂਜੀ, ਮਿਰਚ ਵੀ ਆਪਾਂ ਨੇ ਪਾਤੀ। ਇੱਕ ਮਿੰਟ, ਹੁਣ ਆਪਾਂ ਪਾਵਾਂਗੇ ਹਲਦੀ। ਹਲਦੀ ਇਹ ਹੈਗੀ ਹੈਗੀ ਔਰਗੈਨਿਕ ਹਲਦੀ, ਘਰ ਦੀ ਹਲਦੀ ਇਹ ਪੀਸੀ ਹੋਈ। ਜੇ ਤੁਸੀਂ ਵੀ ਲੈਣੀ ਹੈ ਨਾ ਇਹ ਹਲਦੀ, ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਪੁੱਛਿਓ ਵੀ ਤੁਸੀਂ ਕਿੱਥੋਂ ਲਈ ਹੈ, ਫਿਰ ਅਸੀਂ ਤੁਹਾਨੂੰ ਦੱਸਾਂਗੇ। ਹਾਂਜੀ, ਆਟਾ ਜਲਦੀ ਛਾਨਣ ਦਾ ਤੇ ਸੌਖਾ ਤਰੀਕਾ ਦੱਸਦੀ ਹਾਂ ਮੈਂ ਤੁਹਾਨੂੰ। ਜਦੋਂ ਆਪਾਂ ਵਿਆਹ ਸ਼ਾਦੀ ਜਾਂ ਪ੍ਰੋਗਰਾਮ 'ਚ ਜ਼ਿਆਦਾ ਆਟਾ ਛਾਨਣਾ ਹੁੰਦਾ ਹੈਗਾ, ਤੇ ਉਦੋਂ ਆਪਾਂ ਨੂੰ ਨਾ ਇਸ ਤਰ੍ਹਾਂ ਆਪਾਂ ਨੂੰ ਛਾਨਣਾ ਪੈਂਦਾ ਹੈਗਾ, ਤੇ ਪਰ ਮੈਂ ਤੁਹਾਨੂੰ ਜਮਾਂ ਸੌਖਾ ਤਰੀਕਾ ਦੱਸੂੰਗੀ ਤੇ ਦੋ ਮਿੰਟਾਂ 'ਚ ਜਿਹੜਾ ਆਪਣਾ ਆਟਾ ਛਾਣਿਆ ਜਾਊਗਾ। ਬੜੀ ਨਹੀਂ, ਬਸ ਇੱਥੇ ਰੱਖਿਓ। ਤੁਸੀਂ ਕੀ ਕਰਨਾ, ਗਲਾਸ ਗਲਾਸ ਨੂੰ ਐਂ ਕਰ ਲੈਣਾ, ਨਾ ਹੀ ਤੁਹਾਡੇ ਉੱਤੇ ਪਊਗਾ ਆਟਾ ਤੇ ਨਾ ਹੀ ਤੁਹਾਨੂੰ ਟਾਈਮ ਲੱਗੂਗਾ। ਲਓ, ਸੂੜਾ ਨਿਕਲਿਆ ਇਕੱਲਾ ਤੇ ਆਟਾ ਆਪਣਾ ਇੱਕ ਮਿੰਟ 'ਚ ਛਾਣਿਆ ਜਾਣਾ। ਹਾਂਜੀ, ਆਪਣੀ ਸਬਜ਼ੀ ਹੈ ਜਿਹੜੀ ਬਣ ਗਈ ਗਵਾਰੇ ਦੀਆਂ ਫਲੀਆਂ ਦੀ। ਹਾਂਜੀ, ਹੁਣ ਮੈਂ ਬਣਾਉਂਗੀ ਰੋਟੀ।
ਤੇ ਆਟਾ ਆਪਣਾ ਗੁੰਨਿਆ ਪਿਆ ਗਾ ਤੇ ਦਵਾ ਬਣਾ ਲਈਏ ਰੋਟੀ। ਹਾਂਜੀ, ਬਾਹਰ ਮੀਂਹ ਪਈ ਜਾਂਦਾ ਸੁਬਾਹ ਸੁਬਾਹ ਤੇ ਗ੍ਰੇਸੀ ਦੇਖੀ ਜਾਂਦੀ ਖੜੀ ਇੱਥੇ, ਇੱਥੇ ਬੈਠੂਗੀ ਇਹ। ਅੱਜ ਤਾਂ ਵਧੀਆ ਮੀਂਹ ਆ ਗਿਆ, ਵਾਹਵਾ ਸਾਰਾ ਪੈ ਗਿਆ ਸੀ। ਬਾਹਰੋਂ ਮੈਂ ਸਾਰਾ ਕੰਮ ਨਿਬੇੜਤਾ ਸੀਗਾ ਤੇ ਪਰ ਹੁਣ ਮੀਂਹ ਆ ਗਿਆ, ਚਲੋ ਕੋਈ ਗੱਲ ਨਹੀਂ। ਮੌਸਮ ਵਧੀਆ ਹੋਇਆ ਪਿਆ, ਠੰਡਾ ਠੰਡਾ। ਵੀ ਚੱਲੀਏ ਸਕੂਲ, ਮੀਂਹ ਘਟ ਗਿਆ ਥੋੜਾ ਜਿਹਾ। ਸਟੈਂਡ ਚੱਕਣਾ ਨਾ ਸਕੂਲ। ਬਾਈ ਨਵੀ। ਨਵੀ ਦੇ ਡੈਡੀ ਨੂੰ ਇੰਨੇ ਪਸੰਦ ਆਉਂਦੇ ਆ ਪਰੌਂਠੇ ਆ ਜਿਹੜੇ ਲੱਛੇ ਪਰੌਂਠੇ ਆ। ਦੇਖੋ, ਇਹਦੀ ਐਂ ਤਾਂ ਐਂ ਪਤਲੀਆਂ ਪਤਲੀਆਂ ਬਣ ਜਾਂਦੀਆਂ। ਇੱਕ ਬਣਾ ਕੇ ਦਿੱਤਾ ਮੈਂ ਉਹਨਾਂ ਨੂੰ ਅੱਜ ਫਿਰ। ਤੇ ਤਵਾ ਫਿਰ ਖਰਾਬ ਹੋ ਜਾਂਦਾ ਘਿਓ ਲਾ ਕੇ, ਇਹ ਜਿਹੜਾ ਦੂਜਾ ਲੋਹੇ ਵਾਲਾ ਤਵਾ ਉਹ ਨਹੀਂ ਹੁੰਦਾ। ਤੇ ਰੋਟੀ ਆਪਣੀ ਬਣ ਗਈ ਤੇ ਰਹਿ ਗਏ ਆਪਣੇ ਭਾਂਡੇ ਮਾਂਜਣ ਵਾਲੇ, ਆ ਕੇ ਮਾਂਜ ਲੂੰਗੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਆਪਣੇ ਮਾਲਵਾ ਬਲੌਗ ਵਿੱਚ। ਤੇ ਹੁਣ ਮੈਂ ਜਾਂਦੀ ਸੀ ਕਿ ਆਂਗਣਵਾੜੀ 'ਚ, ਦਵਾਈ ਮੈਂ ਲੈ ਲਈ। ਰਾਤ ਦਾ ਮੇਰੇ ਦਰਦ ਹੋਈ ਜਾਂਦਾ, ਪਤਾ ਨਹੀਂ ਤਾਂ ਮੈਂ ਅੰਬ ਜਿਹੜੇ ਆ ਉਹ ਮੈਨੂੰ ਬਾਹਲੇ ਪਸੰਦ, ਮੈਂ ਜ਼ਿਆਦਾ ਖਾ ਜਾਂਦੀ ਹੈਗੀ ਹਰ ਰੋਜ਼। ਕਈ ਵਾਰ ਮੈਂ ਦੋ ਖਾ ਜਾਂਦੀ ਹਾਂ, ਕਈ ਵਾਰ ਮੈਂ ਇੱਕ ਖਾ ਜਾਂਦੀ ਹਾਂ। ਤੇ ਹੁਣ ਮੈਂ ਖਾਂਦੀ ਨਹੀਂ ਗੀ ਤੇ ਮੇਰੇ ਨਾ ਦਰਦ ਇੰਨਾ ਹੋਈ ਜਾਂਦਾ ਸੀਗਾ ਕਾਲਜੇ 'ਤੇ। ਹੁਣ ਮੈਂ ਦਵਾਈ ਲੈਤੀ ਹੈਗੀ ਤੇ ਥੋੜ੍ਹੀ ਜਿਹੀ ਖਾਧੀ ਹੈਗੀ ਰੋਟੀ। ਤੇ ਹੁਣ ਆਪਾਂ ਚੱਲਦੇ ਹਾਂ ਆਂਗਣਵਾੜੀ 'ਚ ਤੇ ਮਿਲਦੇ ਹਾਂ ਆ ਕੇ। ਕੰਮ ਅੱਜ ਮੇਰੇ ਸਾਰੇ ਪਏ ਆ, ਝਾੜੂ ਪੋਚਾ, ਭਾਂਡੇ, ਸਾਰੇ ਕੰਮ ਪਏ ਹੈਗੇ, ਆ ਕੇ ਕਰੂੰਗੀ। ਹਾਂਜੀ, ਆ ਗਈ ਸੀਗੀ ਮੈਂ ਆਂਗਣਵਾੜੀ 'ਚੋਂ ਘਰੇ। ਆਈ ਮੈਨੂੰ ਅੱਧਾ ਘੰਟਾ ਹੋ ਗਿਆ ਆ ਕੇ ਨਾ ਮੈਂ ਪੈ ਗਈ ਸੀਗੀ। ਉੱਥੇ ਵੀ ਆਂਗਣਵਾੜੀ 'ਚ ਮੈਨੂੰ ਨੀਂਦ ਹੀ ਆਈ ਗਈ ਕਿਉਂਕਿ ਮੈਂ ਦਵਾਈ ਲੈ ਕੇ ਗਈ ਸੀਗੀ ਤੇ ਕਾਸੇ ਨੂੰ ਮੇਰਾ ਜੀਅ ਨਹੀਂ ਕਰਦਾ। ਤੇ ਆਪਣਾ ਬਾਹਰ ਵੀ ਗਰਮੈਸ਼ ਇੰਨੀ ਹੋਈ ਪਈ ਹੈ, ਜਿਵੇਂ ਸੁਬਾਹ ਮੀਂਹ ਆਇਆ ਸੀ, ਠੰਡ ਭੋਰਾ ਨਹੀਂ ਹੈਗੀ ਗੀ ਕਿਉਂਕਿ ਹਵਾ ਨਹੀਂ ਚੱਲਦੀ ਗੀ। ਹੁਣ ਮੈਂ ਪਹਿਲਾਂ ਚਾਦਰ ਝਾੜ ਕੇ ਵਿਛਾਉਂਗੀ ਕਿਉਂਕਿ ਮੈਂ ਸੁਬਾਹ ਹੀ ਛੱਡ ਗਈ ਸੀ। ਭਾਂਡੇ ਵੀ ਮੇਰੇ ਮਾਂਜਣ ਵਾਲੇ ਦਿਖਾਉਣੀ ਹੈਗੀ ਤੇ ਨਾਲੇ ਝਾੜੂ ਪੋਚਾ ਪਿਆ ਮੇਰਾ ਹਜੇ ਕਰਨ ਵਾਲਾ। ਆ ਤਾਂ ਮੈਂ ਹੁਣ ਰੱਖਿਆ ਸਰਾਣਾ ਇੱਥੇ ਕਿਉਂਕਿ ਮੈਂ ਪਈ ਸੀਗੀ ਆ ਕੇ। ਤੇ ਝਾੜੂ ਪੋਚਾ ਮੇਰਾ ਸਾਰਾ ਲਾਉਣ ਵਾਲਾ ਗਾ। ਗ੍ਰੇਸੀ ਇੱਥੇ ਸੁੱਤੀ ਪਈ ਹੈਗੀ। ਝਾੜੂ ਮੈਂ ਲਿਆ ਕੇ ਰੱਖ ਗਈ ਸੀਗੀ ਇੱਥੇ, ਮੈਂ ਹੁਣ ਝਾੜੂ ਲਾਉਣੀ ਹੈਗੀ। ਊਂ ਸਾਫ਼ ਲੱਗਦਾ ਪਰ ਹੈਗਾ ਗਾ ਥੋੜ੍ਹਾ ਥੋੜ੍ਹਾ ਗੰਦਾ ਹੈਗਾ।
ਭਾਂਡੇ ਮੇਰੇ ਪਏ ਆ ਸੁਬਾਹ ਵਾਲੇ ਮਾਂਜਣ ਵਾਲੇ। ਪਹਿਲਾਂ ਹੁਣ ਮੈਂ ਭਾਂਡੇ ਮਾਂਜੂਗੀ, ਨਾਲੇ ਲਾਉਂਗੀ ਝਾੜੂ ਪੋਚਾ, ਫਿਰ ਕਰੂੰਗੀ ਕੋਈ ਹੋਰ ਕੰਮ। ਜਿਹੜਾ ਮੇਰਾ ਟਰਾਈਪੋਡ ਜਿਹਾ ਸੀਗਾ ਉਹ ਵਾਲਾ ਟੁੱਟ ਗਿਆ, ਜਿਹਦੇ 'ਚ ਮੈਂ ਫੋਨ ਲਾਉਂਦੀ ਸੀਗੀ। ਫਿਰ ਹੁਣ ਮੈਨੂੰ ਵੀਡੀਓ ਬਣਾਉਣੀ ਬਾਹਲੀ ਔਖੀ ਹੁੰਦੀ ਹੈਗੀ ਅਤੇ ਉਹ ਮੰਗਵਾਉਣਾ ਪਊਗਾ। ਜਾਂ ਤਾਂ ਉਹਦਾ ਜਿਹੜਾ ਫੋਨ ਦਾ ਜਿਹੜਾ ਉਹ ਟੁੱਟਿਆ ਗਾ ਫੋਨ ਟੰਗਣ ਵਾਲਾ, ਅਤੇ ਉਹ ਮੰਗਵਾਉਣਾ ਪਊਗਾ, ਅਤੇ ਨਹੀਂ ਫਿਰ ਸਾਰਾ ਹੀ ਕੰਪਲੀਟ ਮੰਗਵਾਉਣਾ ਪਊਗਾ ਟਰਾਈਪੋਡ। ਅਤੇ ਦੇਖਦੇ ਹੈਗੇ।
ਉਰੇ ਆ ਗਈ।
ਆ ਗਈ, ਆ ਗਈ, ਆ ਗਈ, ਆ ਗਈ, ਆ ਗਈ, ਆ ਗਈ।
ਹਾਏ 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 ਹਾਏ,
ਬਸ ਬਸ, ਦੇਖੀ, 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 ਦੇਖੀ। ਮਾਰ ਮਾਰ।
ਹੋਰ ਹੀ ਇਹਨੂੰ ਕੌਣ ਕਰ ਲਿਆ ਯਾਰ? ਹੈਂ?
ਜ਼ਿਆਦਾ ਇਹਦੇ ਨਾਲ ਮਾਰ ਦੇ, ਇਹਦੇ ਨਾਲ ਮਾਰ ਦੇ ਓਏ।
ਹਾਏ, ਚੱਲ ਬਸ।
ਆਂਟੀ ਆ ਗਈ।
ਹਮ ਹਾਏ,
ਨੇੜੇ ਹੋ ਜਾ, ਨੇੜੇ ਨੇੜੇ। ਨਹੀਂ ਨਹੀਂ, ਆਏ ਹੁਣ ਨਹੀਂ ਭੱਜਦੀ।
ਇਹ ਕਿਵੇਂ ਆ ਗਈ ਆਂਟੀ?
ਆਹ ਬਣਾ ਦੂਗਾ।
ਆਂਟੀ ਤਾਂ ਘਰੇ ਹੀ ਸੀਗੀ, ਇਹੀ ਆਈ ਹੈ।
ਕਿਵੇਂ ਆ ਗਈ ਮੈਂ ਕਿਹਾ?
ਹਾਏ, ਡਰ ਲੱਗਦਾ।
ਇੱਥੋਂ ਲਫਾਫਾ ਜਿਹਾ ਲੈਣਾ ਸੀ, ਉਹਦੇ ਚ ਪਾ ਦੇ।
ਕੀ ਹੈ ਇਹ? ਕੀ ਹੈ? ਗੋਆ।
ਕਹਿੰਦੀ ਸੀ ਮੈਂ ਵੀ ਡਰੀ, ਮੈਂ ਕਿਤੇ ਕਰ ਲਈ।
ਹਾਂਜੀ, ਜਿਹੜੀ ਉਹ ਗੋਹ ਜੀ ਸੀ ਉਹ ਫੜ ਲਈ ਤੇ ਫੜੀ ਨਹੀਂ, ਮਤਲਬ ਵੀ ਮਾਰਤੀ ਉਹ, ਤੇ ਉਹਦਾ ਕੋਈ ਹੱਲ ਹੀ ਹੈ ਨਹੀਂ ਸੀਗਾ, ਤਾਂ ਕਰਕੇ ਫਿਰ ਉਹਨੂੰ ਮਾਰਨਾ ਪਿਆ। ਤੇ ਦੁਪਹਿਰੇ ਅੱਜ ਮੈਂ ਕੱਪੜੇ ਸਾਂਭਣ ਲੱਗ ਗਈ ਸੀਗੀ। ਜਸ਼ਨ ਦੇ ਪਏ ਸੀ ਕੁਛ, ਤਾਂ ਕੁਛ ਊਂ ਸਾਡੇ ਪਏ ਸੀਗੇ ਫਾਲਤੂ ਜੋ, ਉਹ ਸਾਰੇ ਅਲਮਾਰੀ 'ਚ ਰੱਖੇ ਮੈਂ ਛਾਂਟ ਕੇ। ਤੇ ਹੁਣ ਮੈਂ ਕੱਟਦੀ ਸੀਗੀ ਆਲੂ ਦੀ ਸਬਜ਼ੀ। ਮੈਂ ਕਿਹਾ ਚਲੋ ਆਲੂ ਬਣਾ ਲਾਂਗੇ। ਪਹਿਲਾਂ ਮੈਂ ਮੂੰਗੀ ਬਣਾਉਣੀ ਸੀਗੀ, ਪੀਲੀ ਦਾਲ ਹੈ ਨਹੀਂ ਸੀਗੀ। ਤੇ ਹੁਣ ਆਪਾਂ ਬਣਾਉਂਦੇ ਹਾਂ ਆਲੂਆਂ ਦੀ ਸਬਜ਼ੀ, ਪਤਲੀ ਜਿਹੀ ਬਣਾਉਂਗੀ। ਹਾਂਜੀ, ਭਾਂਡੇ ਵੀ ਮੈਂ ਮਾਂਜਤੇ ਤੇ ਇੱਧਰ ਦਹੀਂ ਵੀ ਲਾਤੀ। ਤੇ ਹੁਣ ਮੈਂ ਨਹਾ ਕੇ ਆਉਂਗੀ ਕਿਉਂਕਿ ਪਸੀਨਾ ਆ ਜਾਂਦਾ ਹੈਗਾ ਰਸੋਈ 'ਚ ਜਦੋਂ ਕੰਮ ਕਰਦੇ ਹੈਗੇ। ਬਾਕੀ ਆਪਾਂ ਨੇ ਸਾਰਾ ਸਾਫ ਸਫਾਈ ਜਿਹੜੀ ਸੀਗੀ ਸੈਲਫ ਦੀ ਕਰਤੀ।